ਲਓ ਜੀ, ਗੱਲ ਕਰਦੇ ਹਾਂ ਵੀ 2025 ਦੇ ਵਿੱਚ ਤੁਹਾਨੂੰ ਟਰੱਕ ਡਰਾਈਵਰ ਬਣਨਾ ਚਾਹੀਦਾ ਜਾਂ ਨਹੀਂ ਬਣਨਾ ਚਾਹੀਦਾ, ਕਿਉਂਕਿ ਸਾਡੇ ਬੜੇ ਸਾਰੇ ਜਿਹੜੇ ਨੌਜਵਾਨ ਨੇ ਨਾ, ਜਿਹੜੇ ਕੈਨੇਡਾ ਵਿੱਚ ਸਟੱਡੀ ਵੀਜ਼ੇ ਤੇ ਆਏ ਨੇ, ਕੋਈ ਸਪਾਊਸ ਵੀਜ਼ੇ ਤੇ ਆਇਆ, ਕੋਈ ਵਿਜ਼ਟਰ ਵੀਜ਼ੇ ਤੇ ਆਇਆ, ਤਾਂ ਉਹ ਕਹਿੰਦੇ ਵੀ ਆਪਾਂ ਟਰੱਕ ਦਾ ਲਾਇਸੈਂਸ ਲੈਣਾ ਕਿਉਂਕਿ ਕੈਨੇਡਾ ਦੇ ਵਿੱਚ ਟਰੱਕ ਡਰਾਈਵਰਸ ਦੀ ਬੜੀ ਸ਼ਾਰਟੇਜ ਆ। ਸਾਰੇ ਪਾਸੇ ਇਹੀ ਗੱਲਾਂ ਸੁਣਦੇ ਨੇ, ਤਾਂ ਉਹ ਕਹਿੰਦੇ ਵੀ ਨਾਲੇ ਤੇ ਸ਼ਾਰਟੇਜ ਅਸੀਂ ਪੂਰੀ ਕਰਾਂਗੇ ਤੇ ਨਾਲੇ ਟਰੱਕ ਡਰਾਈਵਰ ਜਿਹੜੇ ਉਹਨਾਂ ਦੇ PR ਵੀ ਜਿਹੜੀ ਆ ਈਜ਼ੀਲੀ ਹੋ ਜਾਂਦੀ ਆ। ਹੁਣ ਦੇਖੋ ਬਈ, ਉਹ ਕਹਿੰਦੇ ਨਾ ਵੀ ਉਹ ਹੁਣ ਪੁਰਾਣਾ ਸਮਾਂ ਲੰਘ ਗਿਆ। ਉਹ ਪੰਜਾਬੀ ਦੀ ਕਹਾਵਤ ਆ ਨਾ ਵੀ ਉਹ ਦਿਨ ਡੁੱਬਾ ਜਿੱਦਣ ਘੋੜੀ ਚੜ੍ਹਿਆ ਕੁੱਬਾ। ਹੁਣ ਉਹ ਟਾਈਮ ਪਹਿਲੇ ਵਾਲਾ ਨਹੀਂ ਰਿਹਾ ਹੈਗਾ। ਟਰੱਕ ਡਰਾਈਵਰ ਜਿਹੜੇ ਪਹਿਲੋਂ PR ਹੋ ਗਏ, ਹੋ ਗਏ। ਹੁਣ ਜੇ ਤੁਹਾਡਾ ਟਰੱਕ ਚਲਾਉਣਾ ਸ਼ੌਂਕ ਆ, ਤੁਹਾਨੂੰ ਇੰਝ ਲੱਗਦਾ ਵੀ ਤੁਸੀਂ ਬਣੇ ਹੀ ਟਰੱਕ ਚਲਾਉਣ ਵਾਸਤੇ ਹੋ, ਤੇ ਭਾਈ ਬਹੁਤ ਵਧੀਆ ਕਿੱਤਾ ਆ, ਚਾਰ ਪੈਸੇ ਵੀ ਬਣਦੇ ਆ। ਮੈਂ ਖੁਦ ਇਸ ਕਿੱਤੇ ਦੇ ਨਾਲ ਪਹਿਲੋਂ ਜੁੜਿਆ ਰਿਹਾ ਆ, ਹੁਣ ਵੀ ਮੈਂ ਇਸ ਕਿੱਤੇ ਦੇ ਨਾਲ ਜੁੜਿਆ ਹੋਇਆ ਆ, ਪਰ ਇਹ ਕਿੱਤੇ ਦੇ ਵਿੱਚ ਉਹ ਗੱਲਾਂ ਨਹੀਂ ਜੋ ਅੱਜ ਤੋਂ 10 ਸਾਲ ਪਹਿਲੋਂ ਸੀਗੀਆਂ। ਹੁਣ ਜੇ ਤੁਸੀਂ ਅੱਜ ਇਹ ਸੋਚ ਕੇ ਟਰੱਕ ਡਰਾਈਵਰ ਬਣ ਲਏ ਵੀ ਤੁਹਾਡੀ ਕੈਨੇਡਾ ਵਿੱਚ PR ਹੋ ਜਾਊਗੀ, ਤੇ ਕੁਝ ਚੀਜ਼ਾਂ ਦਾ ਜ਼ਰੂਰ ਹੁਣ ਖਿਆਲ ਰੱਖਿਓ ਜੇ। ਪਹਿਲੋਂ ਤਾਂ ਇਹ ਸੋਚ ਕੇ ਦੇਖੋ ਵੀ ਕਿੰਨੇ ਹਜ਼ਾਰ ਡਰਾਈਵਰ ਆ ਜਿਹੜਾ ਹਾਲੇ ਵੀ ਲਾਈਨ ਅਪ ਹੋਇਆ, ਜਿਹਦੀ ਕੈਨੇਡਾ ਵਿੱਚ PR ਨਹੀਂ ਹੋ ਰਹੀ ਹੈਗੀ। ਇੱਕ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ ਵਾਂ, ਬੜੇ ਸਾਰੇ ਉਹ ਸਟੂਡੈਂਟ ਨੇ ਜਿਨ੍ਹਾਂ ਨੂੰ ਮੈਂ ਜਾਣਦਾ, ਜਿਨ੍ਹਾਂ ਦੇ ਕੋਲ 2 ਸਾਲ ਦੀਆਂ ਕੈਨੇਡਾ ਦੀਆਂ ਸਟੱਡੀਜ਼, 2 ਸਾਲ ਦੇ ਡਿਪਲੋਮੇ ਕੀਤੇ ਨੇ, 3-3 ਸਾਲ ਦੇ ਉਹਨਾਂ ਦੇ ਕੋਲ ਟਰੱਕ ਡਰਾਈਵਰ ਦੇ ਐਕਸਪੀਰੀਅੰਸ ਹੈਗੇ ਨੇ, ਤੇ ਇੰਨਾ ਚਿਰ ਨਿਕਲਣ ਤੋਂ ਬਾਅਦ ਵੀ ਉਹਨਾਂ ਨੂੰ ਕੋਈ PR ਦਾ ਰਾਹ ਨਹੀਂ ਮਿਲਦਾ ਪਿਆ। ਤੇ ਜਿਨ੍ਹਾਂ ਨੇ ਹੁਣ ਹਜੇ 2025 ਵਿੱਚ ਡਰਾਈਵਰ ਬਣ ਕੇ PR ਦੇ ਲਾਈਨ ਵਿੱਚ ਲੱਗਣਾ ਆ, ਉਹ ਇਹ ਚੀਜ਼ ਜ਼ਰੂਰ ਸੋਚ ਲਿਓ ਵੀ ਤੁਹਾਡੇ ਤੋਂ ਜਿਹੜੇ ਸੀਨੀਅਰ, ਸੁਪਰ ਸੀਨੀਅਰ ਕੈਨੇਡਾ ਵਿੱਚ ਬੈਠੇ ਨੇ ਨਾ, ਜਿਹੜੇ PR ਵਾਸਤੇ ਸਟਰਗਲ ਕਰ ਰਹੇ ਨੇ, ਉਹਨਾਂ ਦੀ PR ਨਹੀਂ ਹੋ ਰਹੀ ਤੇ ਤੁਹਾਡੇ ਵਾਸਤੇ ਦਿੱਕਤਾਂ ਜਿਹੜੀਆਂ ਨੇ ਉਹ ਜ਼ਿਆਦੀਆਂ ਹੋ ਸਕਦੀਆਂ ਨੇ। ਹਾਂ, ਹੁਣ ਤੇ ਤੁਸੀਂ ਟਰੱਕ ਡਰਾਈਵਰ ਨਹੀਂ ਬਣਨਾ ਚਾਹੁੰਦੇ ਜਾਂ ਤੁਸੀਂ ਸੋਚਦੇ ਹੋ ਵੀ ਸਾਨੂੰ ਹੋਰ ਕੀ ਕਰਨਾ ਚਾਹੀਦਾ, ਤੇ ਫਿਰ ਭਈ ਇਹ ਦੇਖੋ ਵੀ ਹਰੇਕ ਪ੍ਰੋਵਿੰਸ ਨੇ ਜਾਂ ਫੈਡਰਲ ਗਵਰਨਮੈਂਟ ਨੇ ਆਪੋ ਆਪਣੀ ਵੈਬਸਾਈਟ ਉੱਤੇ ਨਾ ਵੱਡੇ ਵੱਡੇ ਉਹਨਾਂ ਲਿਖ ਕੇ ਨੋਟ ਪਾਏ ਹੋਏ ਆ ਵੀ ਸਾਨੂੰ ਫਲਾਣੇ ਫਲਾਣੇ ਬੰਦੇ ਚਾਹੀਦੇ ਜਿਨ੍ਹਾਂ ਦੇ ਅਸੀਂ PR ਜਿਹਨਾਂ ਨੂੰ ਅਸੀਂ ਦੇਣੀ ਹੈਗੀ ਆ। ਫਿਰ ਨਾ ਕਿ ਸਾਨੂੰ ਕਿਸੇ ਨੇ ਦੱਸਿਆ ਨਹੀਂ ਹੈਗਾ, ਅਗਲੇ ਨੇ ਤੇ ਹੋਕਾ ਲਾ ਕੇ ਦੱਸ ਦਿੱਤਾ ਨਾ ਵੀ ਸਾਨੂੰ ਫਲਾਣੀ ਫਲਾਣੀ ਕੈਟੇਗਰੀ ਵਿੱਚ ਸ਼ਾਰਟੇਜ ਹੈਗੀ ਆ। ਹੁਣ ਉਸ ਸ਼ਾਰਟੇਜ ਨੂੰ ਜੇ ਤੁਸੀਂ ਪੂਰਿਆਂ ਕਰਦੇ ਹੋ, ਤੁਹਾਡੀ PR ਹੋ ਜਾਂਦੀ ਆ। ਹੁਣ ਸ਼ਾਰਟੇਜ ਕਿੱਥੇ ਆ? ਹੁਣ ਸ਼ਾਰਟੇਜ ਹੈਗੀ ਆ ਜੀ ਇਸ ਵੇਲੇ ਸਕਿੱਲ ਟ੍ਰੇਡ ਦੇ ਵਿੱਚ ਆ, ਹੈਲਥ ਕੇਅਰ ਦੇ ਵਿੱਚ ਹੈਗੀ ਆ, ਠੀਕ ਆ, ਬਹੁਤ ਸਾਰੀਆਂ ਫੀਲਡ ਵਿੱਚ ਲੇਬਰਰ, ਇਕੱਲੇ ਦਿਹਾੜੀ ਜਿਹੜੇ ਨੂੰ ਆਪਾਂ ਕਹਿੰਦੇ ਹੈਲਪਰ ਜਿਹੜੇ ਹੁੰਦੇ ਨੇ, ਉਹ ਵੀ ਆਪਦੀ PR ਲੈ ਸਕਦੇ ਹੈਗੇ ਨੇ। ਕੰਸਟਰਕਸ਼ਨ ਟ੍ਰੇਡ ਦੇ ਵਿੱਚ ਜਿੱਦਾਂ ਆਪਾਂ ਹੈਲਪਰ ਹੋ ਜਾਈਏ, ਕਿਸੇ ਮਕੈਨਿਕ ਦੇ ਤੁਸੀਂ ਹੈਲਪਰ ਹੋ, ਇਲੈਕਟ੍ਰੀਸ਼ੀਅਨ ਦੇ ਹੈਲਪਰ ਹੋ, ਜਾਂ ਬਸ ਕੀ ਕਹਿੰਦੇ ਹੁੰਦੇ ਨੇ, ਤਾਰਾਂ ਪਲਾਸ ਪੇਚਕਸ ਫੜਾਉਣੇ ਹੁੰਦੇ ਨੇ, ਮਕੈਨਿਕ ਨੂੰ ਚਾਬੀਆਂ ਫੜਾਉਣੇ ਨੇ, ਟੂਲ ਫੜਾਉਣੇ ਨੇ, ਜਿਹੜੀ ਹੈਲਪ ਕਰਨੀ ਹੈਗੀ ਆ, ਉਹ ਵੀ PR ਵਾਸਤੇ ਐਲੀਜੀਬਲ ਹੈਗੇ ਨੇ। ਸੋ ਤੁਹਾਨੂੰ ਥੋੜ੍ਹੀ ਜਿਹੀ ਇਨ ਡੈਪਥ ਰਿਸਰਚ ਕਰਨੀ ਚਾਹੀਦੀ ਆ। ਟਰੱਕ ਡਰਾਈਵਰ ਦਾ ਕਿੱਤਾ ਮਾੜਾ ਨਹੀਂ, ਪਰ ਇਹ ਸੋਚ ਕੇ ਤੁਸੀਂ ਟਰੱਕ ਡਰਾਈਵਰ ਬਣੋ ਵੀ ਇਹ 'ਚ PR easy ਹੋ ਜੂਗੀ, ਬਾਈ ਜੀ ਇਹ ਕੰਮ ਤੁਹਾਡੇ ਵਾਸਤੇ ਔਖਾ ਹੋ ਸਕਦਾ ਹੈ। ਸੋਚ ਸਮਝ ਕੇ ਜ਼ਰੂਰ ਫੈਸਲਾ ਕਰਿਓ ਆਪਣਾ। ਲਓ ਜੀ, ਹੁਣ ਜਸਟਿਨ ਟਰੂਡੋ ਹੁਣੀ ਰੈਜ਼ਿਗਨੇਸ਼ਨ ਦੇ ਰਹੇ ਆ। ਖੁਸ਼ ਜੇ ਹੁਣ ਤੁਸੀਂ? ਬੜੇ ਜਿਹੜੇ ਲੋਕ ਆ ਨਾ ਸਵੇਰ ਦੇ ਜਸ਼ਨ ਮਨਾ ਰਹੇ ਆ ਵੀ ਜਸਟਿਨ ਟਰੂਡੋ ਹੁਣੀ ਜਿਹੜੇ ਆ ਨਾ ਉਹ ਰਿਜ਼ਾਈਨ ਦੇਣ ਲਈ ਐਗਰੀ ਕਰ ਗਏ ਆ। ਕਈਆਂ ਨੇ ਤੇ ਇਸ ਚੀਜ਼ ਨੂੰ ਨਾ ਪੂਰਾ ਸੈਲੀਬ੍ਰੇਟ ਕੀਤਾ ਆ। ਪਰ ਜਦੋਂ ਦੀਆਂ ਸਵੇਰ ਦੀਆਂ ਖਬਰਾਂ ਮੀਡੀਆ ਤੇ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨਾ, ਮੇਰੇ ਮਨ ਵਿੱਚ ਇੱਕੋ ਗੱਲ ਚੱਲਦੀ ਪਈ ਆ ਵੀ ਅੱਜ ਚੜ੍ਹਿਆ ਸੂਰਜ ਡੁੱਬਿਆ, ਅੱਜ ਦਿਨ ਨੂੰ ਖਾ ਗਈ ਕਾਲੀ ਰਾਤ, ਕਿਉਂਕਿ ਜਸਟਿਨ ਟਰੂਡੋ ਦਾ ਇਸ ਤਰੀਕੇ ਸਟੈਪ ਡਾਊਨ ਕਰਨਾ ਵੀ ਕੈਨੇਡਾ ਦੀ ਹਿਸਟਰੀ ਵਿੱਚ ਹਿਸਟੋਰਿਕ ਹੈਗਾ ਆ। ਔਰ ਸਭ ਤੋਂ ਵੱਡੀ ਇਹ ਚੀਜ਼ ਹੈ ਵੀ ਜਸਟਿਨ ਟਰੂਡੋ ਦੇ ਰਜੀਮ ਦੇ ਵਿੱਚ ਲੱਖਾਂ ਲੋਕ ਜਿਹੜੇ ਨੇ ਕੈਨੇਡਾ ਵਿੱਚ ਪਹੁੰਚੇ ਨੇ, ਲੱਖਾਂ ਪਰਿਵਾਰ ਇਕੱਠੇ ਹੋਏ ਨੇ, ਲੱਖਾਂ ਜਿਹੜੀਆਂ ਫੈਮਲੀਜ਼ ਹੈਗੀਆਂ ਨੇ, ਪੇਰੈਂਟ ਗ੍ਰੈਂਡ ਪੇਰੈਂਟ ਪ੍ਰੋਗਰਾਮ ਦੇ ਵਿੱਚ ਕਈ ਹਜ਼ਾਰਾਂ ਪਰਿਵਾਰ ਇਕੱਠੇ ਹੋਏ ਨੇ। ਔਰ ਦੂਸਰੇ ਪਾਸੇ ਬਹੁਤ ਸਾਰੇ ਉਹ ਲੋਕ ਨੇ ਜਿਹੜੇ ਟਰੂਡੋ ਦੇ ਰਜੀਮ ਦੇ ਵਿੱਚ ਕੈਨੇਡਾ ਵਿੱਚ ਆ ਕੇ ਟਰੂਡੋ ਨੂੰ ਹੀ ਗਾਲਾਂ ਕੱਢ ਰਹੇ ਹੈਗੇ ਨੇ। ਔਰ ਬਾਕੀ ਜਿੱਥੋਂ ਤੱਕ ਹੁਣ ਅਸੀਂ ਇਮੀਗ੍ਰੇਸ਼ਨ ਦੀ ਗੱਲ ਕਰੀਏ ਨਾ, ਤੇ ਇਮੀਗ੍ਰੇਸ਼ਨ ਵਿੱਚ ਵੀ ਹੁਣ ਲੱਗਦਾ ਨਹੀਂ ਵੀ ਜਸਟ ਆਪਣੇ ਮਾਰਕ ਮਿਲਰ ਹੁਣੀ ਜਿਹੜੇ ਆ ਨਾ, ਹੁਣ ਤੁਹਾਨੂੰ ਬਹੁਤਾ ਡਰਾਉਣਗੇ ਹੁਣ ਉਹ, ਕਿਉਂਕਿ ਹੁਣ ਅਗਲਾ ਵੇਲਾ ਅਗਲੀ ਸਰਕਾਰ ਦਾ ਆਉਣਾ ਵੇ। ਤੇ ਬਾਕੀ ਜਿੱਥੋਂ ਤੱਕ ਇਹ ਸੋਚਿਆ ਜਾ ਰਿਹਾ ਸੀ ਨਾ ਵੀ ਸਾਡੇ ਜਗਮੀਤ ਸਿੰਘ ਹੁਣੀ ਕੋਈ ਨਾ ਕੋਈ ਹੁਣ ਆਪਣਾ ਕੀ ਕਹਿੰਦੇ ਨੇ ਫੁੱਲਝੜੀ ਚਲਾਉਣਗੇ ਤੇ ਸ਼ਾਇਦ ਪਾਰਲੀਮੈਂਟ ਵਿੱਚ ਗਵਰਨਮੈਂਟ ਨੂੰ ਡੇਗ ਦੇਣਗੇ, ਤੇ ਦੂਜੇ ਪਾਸੇ ਜਸਟਿਨ ਟਰੂਡੋ ਉਹਨਾਂ ਨੇ ਕੈਨੇਡਾ ਦੇ ਗਵਰਨਰ ਜਨਰਲ ਦੇ ਨਾਲ ਸੈਟਿੰਗ ਕਰਕੇ ਤੇ ਮਾਰਚ 2025 ਤੱਕ ਵਾਸਤੇ ਜਿਹੜੀ ਪਾਰਲੀਮੈਂਟ ਹੈਗੀ ਉਹਨੂੰ ਬਿਲਕੁਲ ਪੌਜ਼ ਲਵਾਤਾ, ਕਹਿੰਦੇ ਵੀ ਇੱਥੇ ਕੋਈ ਕੰਮ ਨਹੀਂ ਹੋਊਗਾ, ਪਾਰਲੀਮੈਂਟ ਇਦਾਂ ਦੀ ਜਿਉਂ ਦੀ ਤਿਉਂ ਰਹੂਗੀ। ਹੁਣ ਇਲੈਕਸ਼ਨ ਤੇ ਹੋਣੀ ਸੀਗੀ ਅਕਤੂਬਰ ਦੇ ਵਿੱਚ, ਜੋ ਇਸ ਵੇਲੇ ਡਿਊ ਮੰਨੀ ਜਾ ਰਹੀ ਆ। ਤੇ ਜੇ ਹੁਣ ਕਹੀਏ ਵੀ ਜੇ ਥੋੜਾ ਬਹੁਤਾ ਕੰਮ ਹੋ ਵੀ ਜਾਊਗਾ ਤਾਂ ਹੋ ਸਕਦਾ ਇਲੈਕਸ਼ਨ ਮਹੀਨਾ ਖੰਡ 2 ਮਹੀਨੇ ਪਹਿਲਾਂ ਹੋ ਜਾਵੇ। ਅਦਰਵਾਈਜ਼ ਜਿਹੜਾ ਟਰੂਡੋ ਰਜੀਮ ਹੈਗੀ ਉਹਨੇ ਆਪ ਦੇ ਦੋ ਜਿਹੜੀਆਂ ਟਰਮਸ ਹੈਗੀਆਂ ਨੇ ਉਹ ਇੱਕ ਤਰ੍ਹਾਂ ਦੇ ਨਾਲ ਪੂਰੀਆਂ ਕਰ ਲੈਣੀਆਂ ਨੇ। ਔਰ ਬਾਕੀ ਜਿੱਥੋਂ ਤੱਕ ਇਮੀਗ੍ਰੇਸ਼ਨ ਦਾ ਸਵਾਲ ਆ, ਨਵੇਂ ਰੂਲਸ ਬਹੁਤੇ ਆ ਜਾਂ ਬਹੁਤੀਆਂ ਕੋਈ ਜਿਹੜੀਆਂ ਸਟੇਟਮੈਂਟਸ ਨੇ ਇਸ ਸਾਲ ਦੀਆਂ, ਉਹ ਲੱਗਦਾ ਨਹੀਂ ਵੀ ਦੁਬਾਰਾ ਆਉਣਗੀਆਂ। ਔਰ ਬਾਕੀ ਜਿਹੜੇ ਕੋਈ ਪ੍ਰੋਗਰਾਮ ਪਬਲਿਕ ਪਾਲਿਸੀ ਵਿੱਚ ਪਹਿਲਾਂ ਚੱਲ ਰਹੇ ਨੇ, ਜਦੋਂ ਹੁਣ ਪਬਲਿਕ ਪਾਲਿਸੀ ਖਤਮ ਹੋ ਜਾਊਗੀ ਤੇ ਜੋ ਪਿਛਲੇ ਰੈਗੂਲੇਸ਼ਨਸ ਹੈਗੀਆਂ ਨੇ ਉਹ ਦੁਬਾਰਾ ਫੇਰ ਤੁਹਾਡੇ ਸਾਹਮਣੇ ਆ ਜਾਣਗੀਆਂ। ਸੋ ਇਹ ਕੋਈ ਚੀਜ਼ਾਂ ਚੱਲਣੀਆਂ ਨੇ। ਬਾਕੀ ਜਿਹੜੇ ਜਿਹੜੇ ਟਰੂਡੋ ਦੇ ਜਾਣ ਦੇ ਨਾਲ ਖੁਸ਼ ਨੇ ਉਹ ਵੀ ਕਮੈਂਟ ਕਰਕੇ ਦੱਸਿਓ, ਤੇ ਜਿਹੜੇ ਟਰੂਡੋ ਦੇ ਜਾਣ ਦੇ ਨਾਲ ਉਦਾਸ ਹੈਗੇ ਨੇ ਉਹ ਵੀ ਆਪੋ ਆਪਣੇ ਜਿਹੜੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕੈਨੇਡਾ ਇਮੀਗ੍ਰੇਸ਼ਨ ਦੇ ਵਿੱਚ ਨਾ ਅਕਸਰ ਵੱਡੇ ਧਮਾਕੇ ਮਾਰਕ ਮਿਲਰ ਹੁਣੀ ਕਰਨ ਵਾਸਤੇ ਜਾਣੇ ਜਾਂਦੇ ਆ, ਪਰ ਦੂਸਰੇ ਪਾਸੇ ਕੁਝ ਕੁ ਜਿਹੜੇ ਬੇਵਕੂਫੀਆਂ ਨਾਲ ਧਮਾਕੇ ਆ ਨਾ, ਸਾਡੇ ਆਪਣੇ ਲੋਕ ਵੀ ਕਰਦੇ ਹੈਗੇ ਨੇ। ਹੁਣ ਇਦਾਂ ਹੀ ਕੁਝ ਇਹੋ ਜਿਹੇ ਇੰਟਰਨੈਸ਼ਨਲ ਸਟੂਡੈਂਟ ਹੈਗੇ ਨੇ ਜਿਨ੍ਹਾਂ ਨੂੰ ਉਹਨਾਂ ਦੇ ਕੰਸਲਟੈਂਟਸ ਨੇ ਪਿਛਲੇ ਸਮਿਆਂ ਵਿੱਚ ਵਰਗਲਾ ਲਿਆ। ਵਰਗਲਾਉਣ ਦਾ ਮਤਲਬ ਇਹ ਹੁੰਦਾ ਦੋਸਤੋ, ਜਦੋਂ ਤੁਹਾਨੂੰ ਕੋਈ ਗੱਲ ਕਹਿੰਦਾ ਹੁੰਦਾ ਨਾ ਵੀ ਪੜ੍ਹ ਲਓ, ਤੇ ਬਹੁਤੇ ਉਸ ਵੇਲੇ ਪੜ੍ਹਨਾ ਨਹੀਂ ਚਾਹੁੰਦੇ ਹੁੰਦੇ। ਉਹਨਾਂ ਨੂੰ ਜੇ ਕੋਈ ਗੱਲ ਕਹਿ ਦੇਣਾ ਵੀ ਨਹੀਂ ਕੋਈ ਗੱਲ ਨਹੀਂ, ਤੇਰਾ ਵਰਕ ਪਰਮਿਟ ਅਸੀਂ ਓਪਨ ਕਰਾ ਦਿਆਂਗੇ, ਤੂੰ ਸਾਡੇ ਕੋਲ ਆ ਜਾ, ਸਾਡੀ ਅੰਦਰ ਪੂਰੀ ਗੱਲਬਾਤ ਆ। ਇਹੀ ਚੀਜ਼ਾਂ ਸਾਨੂੰ ਸਮਝ ਨਹੀਂ ਆਉਂਦੀਆਂ, ਕਿਉਂਕਿ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਪਰ ਪਤਾ ਨਹੀਂ ਕਿਉਂ ਸਾਨੂੰ ਇੰਨੀ ਗੱਲ ਵੀ ਕਿਉਂ ਨਹੀਂ ਸਮਝ ਆਉਂਦੀ। ਹੁਣ ਇਹਦੇ ਵਿੱਚ ਬੜੇ ਸਾਰੇ ਸਟੂਡੈਂਟਸ ਨੂੰ ਮਿਲਣ ਦਾ ਮੌਕਾ ਮਿਲਦਾ ਆ ਜਿਨ੍ਹਾਂ ਨੇ ਕੁਝ ਕੰਸਲਟੈਂਟਸ ਦੇ ਪਿੱਛੇ ਲੱਗ ਕੇ ਫੇਕ ਡਾਕੂਮੈਂਟਸ ਲਾ ਕੇ PGWP work permit ਲੈ ਲਏ। ਉਸ ਤੋਂ ਬਾਅਦ ਇਦਾਂ ਹੁੰਦਾ ਨਾ, ਉਹ ਕਹਿੰਦਾ ਵੀ ਨਹੀਂ ਗੱਲ ਹੀ ਕੋਈ ਨਹੀਂ, ਆਪਾਂ ਤੇ ਮੋਢਿਆਂ ਤੋਂ ਥੁੱਕਦੇ ਫਿਰਦੇ ਸੀ ਕਿ ਉਸ ਤੋਂ ਬਾਅਦ ਕਿਸੇ ਨੇ PNP apply ਕੀਤੀ, ਕਿਸੇ ਨੇ ਫੈਡਰਲ ਦੇ ਡਾਇਰੈਕਟ ਪ੍ਰੋਗਰਾਮ ਦੇ PR file ਕਰ ਦਿੱਤੀ, ਤੇ ਜਦੋਂ ਬੈਕਗ੍ਰਾਉਂਡ ਚੈੱਕ ਦੀ ਵਾਰੀ ਆਈ ਤੇ ਅਗਲਿਆਂ ਨੇ ਹੱਥ ਦੇ ਵਿੱਚ ਮਿਸ ਰਿਪਰੈਜ਼ੈਂਟੇਸ਼ਨ ਫੜਾਤੀ। ਅਗਲੇ ਕਹਿੰਦੇ ਚੰਗਾ ਭਈ ਜਾ ਹੁਣ ਤੂੰ ਘਰ ਨੂੰ ਆਪਣੇ, ਕਿਉਂਕਿ ਤੂੰ ਸਾਨੂੰ ਝੂਠ ਬੋਲਿਆ, ਤੇਰੇ ਜਿਹੜੇ ਸਾਨੂੰ ਸਟੱਡੀ ਦੇ ਡਾਕੂਮੈਂਟ ਤੂੰ ਪ੍ਰੋਵਾਈਡ ਕੀਤੇ ਸੀ ਭਈ ਉਹ ਗਲਤ ਹੈਗੇ ਨੇ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਅਸੀਂ ਲੋਕ ਇੰਨੀ ਵੀ ਗੱਲ ਕਿਉਂ ਨਹੀਂ ਸਮਝ ਪਾਉਂਦੇ ਵੀ ਤੁਹਾਡਾ ਭਲਾ ਕਰਨ ਵਾਲਾ ਉਹ ਬੰਦਾ ਜਿਹਨੂੰ ਤੁਸੀਂ ਰੱਬ ਜਾਣਦੇ ਹੋ, ਵੀ ਜਿਹਨੇ ਤੁਹਾਨੂੰ ਬਿਨਾਂ ਪੜ੍ਹਾਈ ਕੀਤੇ ਵਰਕ ਪਰਮਿਟ ਲੈ ਦਿੱਤਾ, ਉਹਨੂੰ ਤੁਸੀਂ ਹਜ਼ਾਰਾਂ ਡਾਲਰ ਆਪਦਾ ਪੂਜਦੇ ਹੋ, ਪਰ ਉਹ ਤੁਹਾਡਾ ਬਈ ਭਲਾ ਨਹੀਂ ਕਰ ਰਿਹਾ ਹੈਗਾ, ਕਿਉਂਕਿ ਕੈਨੇਡਾ ਇਮੀਗ੍ਰੇਸ਼ਨ ਦੇ ਵਿੱਚ ਜਦੋਂ ਤੁਸੀਂ ਆਪਦੀ ਪੀਆਰ ਦੀ ਫਾਈਲ ਲਾਉਂਦੇ ਹੋ, ਬੈਕਗਰਾਉਂਡ ਚੈੱਕ ਉਦੋਂ ਹੁੰਦੇ ਨੇ। ਤੋ ਇੰਜ ਕਹਿ ਲਓ ਜਿੱਦਾਂ ਆਪਾਂ ਲੁੱਡੋ ਖੇਡਦੇ ਹੁੰਦੇ ਨੇ ਨਿੱਕੇ ਹੁੰਦੇ, ਤੇ ਅਕਸਰ ਜਾ ਕੇ 99 ਨੰਬਰ ਤੇ ਸੱਪ ਲੜਦਾ ਹੁੰਦਾ। ਅਕਸਰ ਬੰਦੇ ਨੂੰ ਭੁਲੇਖਾ ਹੁੰਦਾ, ਲੈ ਮੈਂ 100 ਤੇ ਪਹੁੰਚ ਗਿਆ, ਮੈਂ ਤੇ ਗੇਮ ਜਿੱਤ ਹੀ ਜਾਣੀ ਆ। ਤੇ ਅਕਸਰ ਕਿਤੇ ਨਾ ਕਿਤੇ ਜਦੋਂ ਨੇੜੇ ਬੰਦਾ ਗਿਆ ਹੁੰਦਾ ਨਾ 100 ਦੇ, ਤੇ ਉਦੋਂ ਜਾ ਕੇ ਸੱਪ ਲੜਦਾ ਤੇ ਬਿਲਕੁਲ ਫਿਰ ਅਗਲੇ ਥੱਲੇ ਲਿਆ ਕੇ ਸਿੱਟਦੇ ਨੇ। ਇਹੋ ਜਿਹੀਆਂ ਗੱਲਾਂ ਬਹੁਤ ਸਾਰੇ ਸਟੂਡੈਂਟਸ ਨਾਲ ਕੈਨੇਡਾ ਵਿੱਚ ਵਾਪਰ ਚੁੱਕੀਆਂ ਨੇ, ਵਾਪਰ ਰਹੀਆਂ ਨੇ, ਕਿਉਂਕਿ ਫਿਰ ਵੀ ਜਿਹੜੇ ਨਵੇਂ ਆਉਣ ਵਾਲੇ ਹੈਗੇ ਨੇ, ਕਿਸੇ ਨਾ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਦਾ ਨੁਕਸਾਨ ਕਰਵਾ ਬਹਿੰਦੇ ਨੇ। ਸੋ ਮੇਰਾ ਮਤਲਬ ਤੁਹਾਨੂੰ ਨੈਗੇਟਿਵ ਕਰਨਾ ਨਹੀਂ ਹੈਗਾ ਮੇਰੇ ਵੀਰੋ। ਕਈ ਵੀਰ ਸਾਨੂੰ ਇਹੋ ਜਿਹੇ ਕਮੈਂਟ ਮੇਰੇ ਕਰਦੇ ਰਹਿੰਦੇ ਜੀ, ਯਾਰ ਤੂੰ ਨੈਗੇਟਿਵ ਗੱਲ ਹੀ ਕਰਦਾ ਬਾਈ, ਤੂੰ ਨੈਗੇਟਿਵ ਗੱਲ ਹੀ ਕਰਦਾ। ਗੱਲ ਨੈਗੇਟਿਵ ਨਹੀਂ ਹੁੰਦੀ, ਗੱਲ ਤੁਹਾਡੇ ਖਾਨੇ ਪਾਉਣ ਦੀ ਗੱਲ ਹੁੰਦੀ, ਤੁਹਾਨੂੰ ਗੱਲ ਸਮਝਣ ਦੀ ਲੋੜ ਹੁੰਦੀ ਆ ਕਿ ਤੁਸੀਂ ਕਿਸੇ ਇਹੋ ਜਿਹੇ ਧੱਕੇ ਨਾ ਕਿਤੇ ਚੜ੍ਹ ਜਿਓ, ਕਿਉਂਕਿ ਬਾਅਦ ਵਿੱਚ ਉਹ ਸਾਡੇ ਆਫਿਸ ਦੇ ਮਗਰਲੇ ਪਾਸੇ ਏਅਰਪੋਰਟ ਹੈਗਾ, ਨਜ਼ਰ ਆਉਂਦਾ ਸਾਹਮਣੇ ਸਾਨੂੰ, ਰੋਜ਼ ਹੀ ਫਲਾਈਟ ਜਾਂਦੀ ਏਅਰ ਇੰਡੀਆ ਦੀ ਵਿੱਚ। ਤੇ ਮੈਨੂੰ ਦੁੱਖ ਆਉਂਦਾ ਜਦੋਂ ਕੋਈ ਬੰਦਾ ਦੱਸਦਾ, ਬਾਈ ਜੀ ਸਾਡੀ ਏਅਰ ਇੰਡੀਆ ਦੀ ਫਲਾਈਟ ਕਰਾਤੀ, ਅਗਲੇ ਕਹਿੰਦੇ ਜੇ ਤੂੰ ਆਪ ਨਹੀਂ ਜਾਂਦਾ ਤੈਨੂੰ ਅਸੀਂ ਆਪ ਚਾੜ੍ਹ ਕੇ ਆਉਂਦੇ ਹਾਂ। ਸੋ ਇਹੋ ਜਿਹੇ ਹਾਲਾਤਾਂ ਤੋਂ ਬਚਿਆ ਜਾ ਸਕਦਾ ਹੈ, ਕਿਉਂਕਿ ਕੈਨੇਡਾ ਵਿੱਚ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਤੁਹਾਨੂੰ ਥੋੜ੍ਹੀ ਜਿਹੀ ਪੜਚੋਲ ਆਪਣੇ ਆਪ ਤੇ ਜ਼ਰੂਰ ਕਰ ਲੈਣੀ ਚਾਹੀਦੀ ਜਦ ਵੀ ਤੁਸੀਂ ਕੋਈ ਕੈਨੇਡਾ ਇਮੀਗ੍ਰੇਸ਼ਨ ਦੇ ਨਾਲ ਲੈਣ ਦੇਣ ਕਰਦੇ ਹੋ। ਸਭ ਤੋਂ ਵੱਡੀ ਚੀਜ਼ ਆ, ਝੂਠ ਨਾ ਬੋਲਿਆ ਕਰੋ। ਝੂਠ ਅੱਜ ਨਾ ਫੜਿਆ ਜਾਊ, ਕੱਲ੍ਹ ਫੜਿਆ ਜਾਊ, ਤੇ ਜਿੱਦਣ ਫੜਿਆ ਜਾਣਾ ਆ ਉਦਣ ਲੁੱਡੋ ਵਾਲੀ ਗੇਮ ਦੇਖ ਲਿਓ, 99 ਤੇ ਜਾ ਕੇ ਸੱਪ ਲੜਦਾ ਹੁੰਦਾ ਜੇ ਫਿਰ। ਕੈਨੇਡਾ ਦੇ ਵਿੱਚ ਜਦੋਂ ਵੀ ਤੁਸੀਂ ਆਪਣੀ ਪਰਮਾਨੈਂਟ ਰੈਜ਼ੀਡੈਂਸੀ ਦੀ ਐਪਲੀਕੇਸ਼ਨ ਕਰਦੇ ਹੋ ਨਾ, ਤਾਂ ਤੁਹਾਡੀ ਐਪਲੀਕੇਸ਼ਨ ਦੇ ਉੱਤੇ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਬੈਕਗਰਾਉਂਡ ਚੈੱਕ ਕੀਤਾ ਜਾਂਦਾ ਹੈ। ਬੈਕਗਰਾਉਂਡ ਚੈੱਕ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਜਿਹੜੀ ਵੀ ਡਾਕੂਮੈਂਟ ਆਪਣੀ ਐਪਲੀਕੇਸ਼ਨ ਵਿੱਚ ਕੈਨੇਡਾ ਇਮੀਗ੍ਰੇਸ਼ਨ ਪ੍ਰੋਵਾਈਡ ਕਰਦੇ ਹੋ, ਉਹਨਾਂ ਸਾਰਿਆਂ ਨੂੰ ਖੰਗਾਲਿਆ ਜਾਂਦਾ, ਚੈੱਕ ਕੀਤਾ ਜਾਂਦਾ ਕਿ ਉਹ ਵਾਕਈ ਜੈਨੂਅਨ ਨੇ। ਜਿੱਦਾਂ ਆਪਾਂ ਆਪਣਾ ਜੌਬ ਲੈਟਰ ਦਿੰਦੇ ਹਾਂ, ਪੇ ਸਲਿੱਪਸ ਦਿੰਦੇ ਹਾਂ, ਤੁਸੀਂ ਆਪਦੇ ਸਟੱਡੀ ਦੇ ਡਾਕੂਮੈਂਟਸ ਦਿੰਦੇ ਹੋ, ਮੈਰਿਜ ਸਰਟੀਫਿਕੇਟ ਵਗੈਰਾ ਵਗੈਰਾ ਆਪਾਂ ਦਿੰਦੇ ਹਾਂ, ਤੇ ਇਹਨਾਂ ਸਾਰੇ ਡਾਕੂਮੈਂਟਸ ਨੂੰ ਵੈਰੀਫਾਈ ਕੀਤਾ ਜਾਂਦਾ ਕਿ ਇਹ ਵਾਕਈ ਜੈਨੂਅਨ ਹੈਗੇ ਨੇ। ਤੇ ਅਕਸਰ ਦੇਖਣ ਵਿੱਚ ਆਉਂਦਾ ਵੀ ਕਈ ਵਾਰੀ ਸਾਡੀਆਂ ਐਪਲੀਕੇਸ਼ਨਾਂ ਬੈਕਗਰਾਉਂਡ ਚੈੱਕ ਦੇ ਵਿੱਚ ਸਟਕ ਹੋ ਜਾਂਦੀਆਂ ਨੇ, ਗ੍ਰੇਟਲੀ ਡਿਲੇਡ ਹੁੰਦੀਆਂ ਨੇ, ਸਾਡੀ ਐਪਲੀਕੇਸ਼ਨ ਉੱਤੇ ਜਲਦੀ ਡਿਸੀਜਨ ਨਹੀਂ ਆਉਂਦਾ। ਅਕਸਰ ਆਪਾਂ ਕਹਿੰਦੇ ਹਾਂ ਜੀ ਫਲਾਣੇ ਦਾ ਡਿਸੀਜਨ ਤੇ 6 ਮਹੀਨੇ ਵਿੱਚ ਪੀਆਰ ਆ ਗਈ, ਪਰ ਮੇਰੀ ਐਪਲੀਕੇਸ਼ਨ ਤੇ ਸਾਲ ਹੋ ਗਿਆ, ਮੇਰੀ ਐਪਲੀਕੇਸ਼ਨ ਤੇ ਕੋਈ ਡਿਸੀਜਨ ਨਹੀਂ ਆਇਆ, ਪਤਾ ਨਹੀਂ ਕੀ ਗੱਲ ਹੋ ਗਈ। ਹੁਣ ਇਹਦੇ ਵਿੱਚ ਕੀ ਹੁੰਦਾ ਕਿ ਜਿਹੜਾ ਬੈਕਗਰਾਉਂਡ ਚੈੱਕ ਹੈ ਨਾ, ਇਹਦੇ ਵਿੱਚ ਕਈ ਵਾਰੀ ਡਿਲੇਜ਼ ਹੋ ਜਾਂਦੀਆਂ ਨੇ। ਕਈ ਵਾਰੀ ਇਹ ਜਿਹੜਾ ਬੈਕਗਰਾਉਂਡ ਚੈੱਕ ਹੈਗਾ, ਇਹਦੇ ਵਿੱਚ ਜਿਹੜੇ ਇਨਵੈਸਟੀਗੇਸ਼ਨ ਆਫੀਸਰਸ ਹੁੰਦੇ ਨੇ, ਉਹ ਤੁਹਾਡੇ ਪਿਛਲੇ EMPLOYER ਨੂੰ ਜਾਂ ਕਿਸੇ ਵੀ ਹੋਰ ਇੰਸਟੀਟਿਊਸ਼ਨ ਨੂੰ ਟੈਲੀਫੋਨ ਤੇ ਵੀ ਕੰਟੈਕਟ ਕਰਦੇ ਨੇ, ਈਮੇਲ ਤੇ ਕੰਟੈਕਟ ਕਰਦੇ ਨੇ। ਕਈ ਵਾਰੀ ਜਿਹੜੇ ਫੀਲਡ ਇਨਵੈਸਟੀਗੇਸ਼ਨ ਆਫੀਸਰਸ ਹੁੰਦੇ ਨੇ, ਇਹ ਵੀ ਡੋਰ ਨੌਕਿੰਗ ਕਰਕੇ ਤੁਹਾਡੀ ਇਨਵੈਸਟੀਗੇਸ਼ਨ ਕਰਨ ਜਾਂਦੇ ਨੇ ਵੀ ਜੋ ਤੁਸੀਂ ਕਹਿ ਰਹੇ ਹੋ ਭਈ ਉਹ ਸੱਚ ਹੈਗਾ। ਹੁਣ ਇਹਦੇ ਵਿੱਚ ਕੁਝ ਬੈਕਗਰਾਉਂਡ ਚੈੱਕ ਜਿਹੜੇ ਹੁੰਦੇ ਨੇ, ਉਹ ਇਮੀਗ੍ਰੇਸ਼ਨ ਨੇ ਕਰਦਿਆਂ ਉਹਨਾਂ ਵੱਲੋਂ ਕੁਝ ਗਲਤੀਆਂ ਹੁੰਦੀਆਂ ਨੇ ਤੇ ਕੁਝ ਗਲਤੀਆਂ ਜਿਹੜੀਆਂ ਨੇ ਐਪਲੀਕੈਂਟ ਖੁਦ ਕਰਦੇ ਨੇ, ਤੇ ਉਹਨਾਂ ਦੇ ਜਿਹੜੇ ਬੈਕਗਰਾਉਂਡ ਚੈੱਕ ਹੈਗੇ ਨੇ ਉਹ ਐਡਵਰਸ ਆ ਜਾਂਦੇ ਨੇ।
ਇਦਾਂ ਹੀ ਯਾਰ ਸਾਡੇ ਕੋਲ ਇੱਕ PFL letter ਆਇਆ, ਜਿਹਦੇ ਵਿੱਚ ਇਸ ਨੌਜਵਾਨ ਨੇ ਆਪਦੀ ਪਰਮਾਨੈਂਟ ਰੈਜ਼ੀਡੈਂਸੀ ਦੀ ਐਪਲੀਕੇਸ਼ਨ ਲਾਈ ਆ। ਇੱਕ ਸਾਲ ਹੋ ਗਿਆ ਪਰਮਾਨੈਂਟ ਰੈਜ਼ੀਡੈਂਸੀ ਦੀ ਐਪਲੀਕੇਸ਼ਨ ਲੱਗੀ ਉਹਨੇ ਐਕਸਪ੍ਰੈਸ ਐਂਟਰੀ ਦੇ ਵਿੱਚ ਔਰ ਹੱਲੇ ਤੱਕ ਇਹਨਾਂ ਦੀ PR ਨਹੀਂ ਆਈ। ਇਹ ਦੂਜੇ ਪਾਸੇ ਕੰਪੇਅਰ ਕਰ ਰਹੇ ਵੀ ਮੇਰੇ ਫਲਾਣੇ ਦੋਸਤ ਨੇ PR ਲਾਈ ਸੀਗੀ, ਉਹਨੂੰ ਤੇ 4-6 ਮਹੀਨੇ ਦੇ ਵਿੱਚ ਵਿੱਚ ਹੀ ਪਰਮਾਨੈਂਟ ਰੈਜ਼ੀਡੈਂਸੀ ਮਿਲ ਗਈ ਤੇ ਮੈਨੂੰ ਕਿਉਂ ਨਹੀਂ ਹੁਣ ਤੱਕ ਜਿਹੜੀ PR ਮਿਲ ਰਹੀ? ਤੇ ਜਦ ਕਿ ਦੂਜੇ ਪਾਸੇ ਇਹ PFL letter receive ਹੁੰਦਾ। ਇਸ PFL letter ਦੇ ਵਿੱਚ ਕੀ ਹੈ ਕਿ ਜਦੋਂ ਉਹਨਾਂ ਨੇ ਇਸ ਨੌਜਵਾਨ ਦੀ ਬੈਕਗ੍ਰਾਉਂਡ ਚੈੱਕ ਕੀਤਾ ਤੇ ਇਹਦਾ ਵੈਬ ਸਰਚ ਕੀਤਾ ਗਿਆ। ਹੁਣ ਵੈਬ ਸਰਚ ਦੇ ਵਿੱਚ ਇਸ ਬੰਦੇ ਦੇ ਸੋਸ਼ਲ ਮੀਡੀਆ ਜਿਹੜੇ ਅਕਾਊਂਟ ਹੈਗੇ ਨੇ, ਉਹ ਵੀ ਚੈੱਕ ਕੀਤੇ ਗਏ। ਹੁਣ ਹੋਇਆ ਕੀ ਵੀ ਇਹ ਇੱਕ ਪਾਸੇ ਇੱਥੇ ਸਕਿਲਡ ਵਰਕਰ ਦਾ ਆਪਦਾ ਐਕਸਪੀਰੀਅੰਸ ਸ਼ੋ ਕਰ ਰਿਹਾ ਕਿ ਹਾਂ, ਮੈਂ ਸਕਿਲਡ ਆਕੂਪੇਸ਼ਨ ਦੇ ਵਿੱਚ ਕੰਮ ਕਰ ਰਿਹਾ, ਪਰ ਦੂਜੇ ਪਾਸੇ ਇਹਦੀ ਜਿਹੜੀ ਪ੍ਰੋਫਾਈਲ ਹੈਗੀ, ਉਹ ਤੇ ਸ਼ੋ ਇਹ ਹੋ ਰਿਹਾ ਸੀ ਕਿ ਵੀ ਇਹ ਟਰੱਕ ਡਰਾਈਵਰ ਹੈਗਾ, ਇਹ ਫਲਾਣੀ ਫਲਾਣੀ ਕੰਪਨੀ ਦੇ ਵਿੱਚ ਕੰਮ ਕਰਦਾ। ਹੁਣ ਇਸ ਬੈਕਗ੍ਰਾਉਂਡ ਚੈੱਕ ਦੇ ਵਿੱਚ ਕਿਸੇ ਹੋਰ ਦਾ ਤੇ ਭਾਈ ਕੋਈ ਕਸੂਰ ਨਹੀਂ ਨਾ, ਵੀ ਮੈਂ ਕਿਸੇ EMPLOYER ਨੂੰ ਫੋਨ ਕੀਤਾ ਸੀ, ਉਹਨੇ ਜਾਣ ਬੁੱਝ ਕੇ ਗਲਤ ਇਨਫੋਰਮੇਸ਼ਨ ਦੇ ਦਿੱਤੀ। ਹੁਣ ਇਹ ਚੀਜ਼ ਸਾਰੇ ਉਹਨਾਂ ਲੋਕਾਂ ਨੂੰ ਸਮਝਣੀ ਚਾਹੀਦੀ ਹੈ ਜਿਨ੍ਹਾਂ ਨੇ ਕੈਨੇਡਾ ਦੀ ਪਰਮਾਨੈਂਟ ਰੈਜ਼ੀਡੈਂਸੀ ਅਪਲਾਈ ਕਰਨੀ ਆ। ਭਾਈ ਜਿਹੜਾ ਤੁਹਾਡਾ ਸੋਸ਼ਲ ਮੀਡੀਆ ਹੈਂਡਲਸ ਹੈਗੇ ਨੇ ਨਾ, ਜਾਂ ਤੇ ਇਹਨਾਂ ਨੂੰ ਡਿਲੀਟ ਹੀ ਕਰ ਦਿਓ ਤੇ ਜਾਂ ਇਹਨਾਂ ਦੇ ਉੱਤੇ ਜਿਹੜੀ ਤੁਹਾਡੀ ਦਰੁਸਤ ਜਾਣਕਾਰੀ ਹੈ ਨਾ, ਉਹ ਪਾਓ, ਕਿਉਂਕਿ ਕੈਨੇਡਾ ਇਮੀਗ੍ਰੇਸ਼ਨ ਹੁਣ ਉਹ ਵਾਲੀ ਨਹੀਂ ਰਹੀ। ਇਹ ਹੁਣ ਚੰਗੀ ਤਰ੍ਹਾਂ ਛਾਨਣੀ ਲਾ ਰਹੇ ਆ, ਹਰੇਕ ਨਿੱਕੀ ਨਿੱਕੀ ਚੀਜ਼ ਨੂੰ ਫੜਦੇ ਪਏ ਨੇ ਵੀ ਜਿਹਦੇ ਵਿੱਚ ਇਹਨਾਂ ਨੂੰ ਕੋਈ ਵੀ ਅਗਰ ਕੋਈ ਐਡਵਰਸ ਇਨਫੋਰਮੇਸ਼ਨ ਮਿਲਦੀ ਹੈ ਤੇ ਤੁਹਾਡੀ ਜਿਹੜੀ ਐਪਲੀਕੇਸ਼ਨ ਹੈ ਉਹਨੂੰ ਡਿਨਾਈ ਕਰ ਸਕਣ। ਹੁਣ ਬਾਕੀ ਇਸ ਮੁੰਡੇ ਦਾ ਹੁਣ ਆਪਾਂ ਜਵਾਬ ਬਣਾ ਕੇ ਦੇਵਾਂਗੇ, ਕਿਉਂਕਿ ਸਾਡੇ ਕੋਲ ਕੁਝ ਗਰਾਊਂਡਸ ਹੈਗੀਆਂ ਨੇ ਜਿਸ ਬੇਸ ਉੱਤੇ ਇਸ ਕੇਸ ਦੇ ਵਿੱਚ ਜਾਨ ਪਾਈ ਜਾ ਸਕਦੀ ਹੈਗੀ ਆ। ਬਾਕੀ ਜੇ ਤੁਸੀਂ ਕਿਸੇ ਇਸ ਮਸਲੇ ਵਿੱਚ ਫਸ ਗਏ ਹੋ ਤੇ ਤੁਸੀਂ ਸਾਨੂੰ ਰੀਚ ਆਊਟ ਕਰ ਸਕਦੇ ਹੋ। ਨੰਬਰ ਤੁਸੀਂ ਸਕਰੀਨ ਤੇ ਦੇਖ ਰਹੇ ਹੋ, CHK immigration.